ਹਾਂਜੀ, ਕੀ ਹਾਲ ਚਾਲ ਭਾਜੀ?
ਵਧੀਆ, ਵਧੀਆ।
ਬੜੇ ਦਿਨਾਂ ਬਾਅਦ ਦਿਖਾਈ ਦਿੱਤੇ।
ਹੋਰ, ਹੋਰ ਭਰਾਵਾ, ਥੋੜ੍ਹੀ ਜਿਹੀ ਸਿਹਤ ਹੀ ਖਰਾਬ ਹੋ ਗਈ ਸੀਗੀ।
ਅੱਛਾ ਜੀ।
ਤੇ ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ।
ਗਰਮੀ ਵੀ ਬਹੁਤ ਆ ਨਾ।
ਗਰਮੀ ਬਹੁਤ ਹੈ।
ਆਹ ਫੁਆਰੇ ਲਵਾ ਲਏ ਹੈ ਗਰਮੀ ਕਰਕੇ।
ਹੈਂ?
ਫੁਆਰੇ ਲਵਾ ਲਏ ਹੈ ਗਰਮੀ ਕਰਕੇ।
ਹੋਰ, ਹੋਰ, ਫੁਆਰੇ ਲਵਾਉਣੇ ਹੀ ਪੈਣੇ ਸੀ ਮਾਮਾ। ਆਪ ਅਸੀਂ ਏਸੀ 'ਚ ਸੌਂਦੇ, ਪਸ਼ੂਆਂ ਨੂੰ ਧੁੱਪੇ ਮਾਰਨੇ ਨੂੰ ਛੱਡਣਾ ਗਰਮੀ 'ਚ।
ਸਹੀ ਗੱਲ ਹੈ।
ਜਿਨ੍ਹਾਂ ਦਾ ਦੁੱਧ ਪੀਈਏ, ਉਹਨਾਂ ਨੂੰ ਫਿਰ ਵਫਾ ਨਾ ਕਰੀਏ, ਉਹਨਾਂ ਨੂੰ ਠੰਡ ਨਾ ਲਾਈਏ ਤੇ ਫਿਰ ਕੀ ਫਾਇਦਾ ਨਾ? ਗਰਮੀ ਸੇਕਣ ਥੋੜ੍ਹੀ ਛੱਡਣੇ ਵੀ, ਇਹਨਾਂ ਦਾ ਦੁੱਧ ਪੀਂਦੇ ਆ ਆਪਾਂ। ਸਹੀ ਹੈ ਨਾ?
ਸਹੀ ਹੈ ਭਾਜੀ।
ਹਾਂ, ਤਾਂ ਇਹਨਾਂ ਦਾ ਖਿਆਲ ਵੱਧ ਰੱਖਣਾ ਚਾਹੀਦਾ ਸਾਨੂੰ। ਅਸੀਂ ਨਹੀਂ ਇਹਨਾਂ ਨੂੰ ਪਾਲਦੇ, ਸਾਨੂੰ ਪਾਲਦੇ ਆ। ਠੀਕ ਹੈ ਨਾ? ਤੇ ਅੱਜ ਦਾ ਮੇਨ ਟੌਪਿਕ ਇਹ ਆ ਕਿ ਪਹਿਲਾਂ ਤਾਂ ਸਾਰਿਆਂ ਨੇ, ਜਿਨ੍ਹਾਂ ਨੇ ਮੇਰੇ ਭਰਾ ਵੀਡੀਓ ਨੂੰ ਦੇਖਦੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤੇ ਪਿਆਰ ਬਹੁਤ ਦਿੰਦੇ ਆ। ਤੇ ਮੈਂ ਕਮੈਂਟ ਮੈਸੇਜ ਪੜ੍ਹਦਾ ਸੀ ਕਈਆਂ ਦੇ ਕਿ ਭਾਜੀ ਇਹ ਕਮੈਂਟ ਹੁਣ ਮੈਨੂੰ ਚੇਤੇ ਭੁੱਲ ਗਿਆ ਤੇ ਐਵੇਂ ਤੁਹਾਨੂੰ ਮੈਂ ਝੂਠ ਨਹੀਂ ਬੋਲਣਾ। ਤੇ ਉਹ ਕਮੈਂਟ ਮੈਂ ਪੜ੍ਹਦਾ ਸੀਗਾ ਤੇ ਕਈਆਂ ਭਾਜੀਆਂ ਪੁੱਛਿਆ ਵੀ ਸਾਡੀ ਗੱਭਣ ਨਹੀਂ ਰਹਿੰਦੀ। ਭਰਾਵਾ, ਮੇਰੀਆਂ ਤਾਂ ਹਲੇ ਆਪ ਨਹੀਂ ਰਹਿੰਦੀਆਂ, ਠੀਕ ਨਹੀਂ? ਮੈਂ ਐਵੇਂ ਤੁਹਾਨੂੰ ਕਹੀ ਜਾਵਾਂ ਕਿ ਮੇਰੀ ਗੱਭਣ ਹੋਈ ਜਾਂ ਨਹੀਂ ਹੋਈ ਨਾ। ਮੇਰੀਆਂ ਤਿੰਨੇ ਖਾਲੀ ਸੀਗੀਆਂ, ਹੁਣ ਦੇਖਦੇ ਟੀਕੇ ਲਵਾਏ ਆ ਦੁਬਾਰਾ। ਬਾਕੀ ਕਹਿੰਦੇ ਨੇ ਸਾਡਾ ਕੰਮ ਆ ਪਾਣੀ ਲਾਉਣਾ, ਫਲ ਲੱਗੇ ਨਾ ਲੱਗੇ ਉਹ ਰੱਬ ਤੇ ਆ, ਠੀਕ ਨਹੀਂ? ਆਪਾਂ ਹੁਣ ਫੇਰ ਦੁਬਾਰਾ ਟੀਕੇ ਭਰਾਏ ਆ ਤੇ ਥੋੜ੍ਹਾ ਜਿਹਾ ਮੌਸਮ ਠੰਡਾ ਜਿਹਾ ਕਰਕੇ ਫੋਗਰ ਲਾ ਕੇ ਤੇ ਅੰਦਰ ਹੁਣ ਇੱਦਾਂ ਲੱਗਦਾ ਕਿ ਹੈ ਠੰਡਾ। ਠੀਕ ਨਹੀਂ?
ਖੜ੍ਹੀਆਂ ਆਰਾਮ ਨਾਲ ਤਾਂ ਹੀ।
ਹਾਂ, ਖੜ੍ਹ ਜਾਂਦੀ ਆਰਾਮ ਨਾਲ, ਠੰਡ ਲੱਗਦੀ ਹੈ। ਆਪਾਂ ਨੂੰ ਵੀ ਲੱਗਦੀ ਹੈ ਅੰਦਰ। ਬਾਹਰ ਆਪਾਂ ਮਾੜਾ ਜਿਹਾ ਫੁਆਰਿਆਂ ਦੇ ਬਾਹਰ ਗਏ ਜੀ, ਆਪਣੇ ਲੱਤਾਂ ਗਰਮ ਹੋਣ ਲੱਗ ਪਈਆਂ। ਹੁਣ ਠੀਕ ਹੈ, ਠੰਡੀਆਂ ਨਾ। ਤੇ ਮੌਸਮ ਵੀ ਵਧੀਆ ਇੱਥੇ, ਇੱਦਾਂ ਲੱਗਦਾ ਜਿੱਦਾਂ ਬੈਠੇ ਰਹੀਏ ਮੰਜਾ ਡਾਹ ਕੇ, ਪਰ ਬਹਿ ਨਹੀਂ ਹੋਣਾ, ਪੂਛਾਂ ਵੱਜਣੀਆਂ। ਤੇ ਅੱਜ ਹੈ ਨਾ ਡਾਈਟ ਬਾਰੇ ਦੱਸਣਾ ਕਿ ਜਿਹੜੇ ਮਤਲਬ ਮੱਝਾਂ ਵਾਲੇ, ਗਾਵਾਂ ਵਾਲੇ ਨਹੀਂ, ਮੱਝਾਂ ਵਾਲੇ। ਵੈਸੇ ਮੱਝਾਂ ਨੂੰ ਆਪਾਂ ਹੁਣ ਗਰਮੀ ਹੈਗੀ ਆ, ਦੁੱਧ ਘੱਟ ਜਾਂਦਾ ਕਈਆਂ ਦਾ ਮੱਝਾਂ ਦਾ। ਤੇ ਮੱਝਾਂ ਦੇ ਜਿੱਦਾਂ ਮਤਲਬ ਰੱਬ ਭਲਾ ਕਰੇ, ਇਹਨਾਂ ਨੂੰ ਪਹਿਲਾਂ ਤਾਂ ਹੈ ਨਾ ਅਨਾਜ ਪਾਉਣਾ ਜਿਹੜਾ ਮੱਕੀ, ਕਣਕ ਤੇ ਜੌਂ। ਕਣਕ ਤੇ ਮੱਕੀ ਰੱਖੋ ਮਤਲਬ 25 ਕੁ ਕਿਲੋ ਤੇ ਜਾਂ 35 ਕਿਲੋ, 10 ਕਿਲੋ ਪਾ ਲਓ ਜੌਂ। ਠੀਕ ਹੈ ਨਾ? 45 ਕਿਲੋ ਹੋ ਗਏ। ਤੇ ਛੋਲਿਆਂ ਦਾ ਛਿਲਕਾ ਜ਼ਰੂਰ ਪਾਓ, ਉਹ 10 ਕਿਲੋ ਪਾਉਣਾ, 15 ਕਿਲੋ ਪਾਉਣਾ, ਤੁਸੀਂ ਦੇਖਣਾ, ਠੀਕ ਹੈ ਨਾ? ਮੇਰੇ ਹਿਸਾਬ ਨਾਲ ਤਾਂ ਮੈਂ ਤਾਂ 15 ਕਿਲੋ ਪਾਇਆ, ਠੀਕ ਹੈ, 60 ਕਿਲੋ ਹੋ ਗਿਆ। ਉਸ ਤੋਂ ਬਾਅਦ ਆਪਾਂ ਪਾਇਆ ਸਰ੍ਹੋਂ ਦੀ ਖਲ।
ਸਰ੍ਹੋਂ ਦੀ ਖਲ।
ਹਾਂ, ਉਹ ਖਲ ਕਢਾ ਕੇ 20 ਕਿਲੋ ਪਾਈ ਆ ਸਰ੍ਹੋਂ ਦੀ ਖਲ, 80 ਹੋ ਗਿਆ।
ਸਰ੍ਹੋਂ ਦਾ ਤੇਲ ਕਢਾ ਕੇ ਜਿਹੜੀ ਨਿਕਲਦੀ।
5 ਕਿਲੋ ਪਾਇਆ ਆਪਾਂ ਨੇ, 10 ਕਿਲੋ ਪਾਇਆ, 5 ਕਿਲੋ ਪਾਇਆ ਮੈਂ ਆਪਣਾ ਤਾਰਾ ਮੀਰਾ, ਠੀਕ ਹੈ, ਤੇ 5 ਕਿਲੋ ਹੀ ਪਾਇਆ ਵਿੱਚ ਛੋਲੇ।
ਠੀਕ ਹੈ।
6 ਕਿਲੋ ਪਾਏ ਆ, ਤੇ 5 ਕਿਲੋ ਛੋਲੇ ਨਾਲ ਥੋੜ੍ਹੀ ਜਾਨ ਆ ਜਾਂਦੀ ਕੁਛ ਚ, ਠੀਕ ਨਹੀਂ? ਫੇਰ 2 ਕਿਲੋ ਲੂਣ ਪਾਇਆ ਤੇ ਕਿਲੋ ਮਿੱਠਾ ਸੋਡਾ, ਠੀਕ ਆ, ਤੇ ਬਾਕੀ 8 ਕੁ ਕਿਲੋ ਚੋਕਰ ਪਾਏ ਆ ਆਪਣਾ ਜਿਹੜਾ ਛੋਲਿਆਂ ਦਾ ਕਣਕ ਦਾ ਛਿਲਕਾ ਕਹਿੰਦੇ ਆ ਉਹ।
ਛਿਲਕਾ।
ਤੇ ਇਹ ਉਹ ਪਾਉਣੀ ਆ ਸਵੇਰੇ ਸ਼ਾਮ 1.5 ਕਿਲੋ ਇਹ ਵਾਲੀ, ਇਹ ਵਾਲਾ। ਤੇ ਜਿਹੜਾ ਦੁਪਹਿਰ ਨੂੰ ਪਾਉਣਾ ਆ 3 ਕਿਲੋ, 1.5 ਕਿਲੋ ਇਹ ਪਾਓ ਸਵੇਰ ਨੂੰ ਥੋੜ੍ਹੇ ਜਿਹੇ ਪੱਠੇ ਪਾ ਕੇ, ਤੇ ਸ਼ਾਮ ਨੂੰ 1.5 ਕਿਲੋ ਪਾਓ, 3 ਕਿਲੋ ਹੋ ਗਿਆ। ਜਿਹੜਾ 3 ਵਜੇ ਪਾਉਣਾ, ਉਹਦੇ ਵਿੱਚ ਮੈਂ ਪਾਉਣਾ ਆ ਆਪਣੇ ਥੋੜ੍ਹੇ ਛੋਲੇ, ਜਿਹੜੇ ਆ ਚੂਰੀ ਹੁੰਦੀ ਆ ਛੋਲਿਆਂ ਦੀ, ਆ ਬੜੇਵੇਂ ਆ, ਤੇ ਛਿਲਕਾ ਤੇ ਆਪਣਾ ਰੱਬ ਭਲਾ ਕਰੇ। ਇਹ ਤਿੰਨ ਚੀਜ਼ਾਂ ਆ, ਮੈਂ ਟੱਬ ਦੇ ਵਿੱਚ ਪਾ ਕੇ, ਪਾਣੀ ਪਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ 3-4 ਘੰਟੇ ਭਿਉਂ ਕੇ ਰੱਖਦਾ। ਉਹ ਸ਼ਾਮ ਨੂੰ ਨਾ ਮੈਂ ਐਨ ਰਲਾ ਕੇ ਪਸ਼ੂਆਂ ਨੂੰ ਐਂ ਦਾ 3-3, 4-4 ਕਿਲੋ ਪਾ ਦੇਣਾ ਤੇ ਉਹਨਾਂ ਫਿਰ ਮਤਲਬ ਪਸ਼ੂ ਥੋੜ੍ਹੇ ਦੁੱਧ ਵੀ ਵੱਧ ਜਾਂਦੇ ਆ ਤੇ ਠੀਕ ਰਹਿੰਦੇ। ਹੁਣ ਪਹਿਲਾਂ ਮੈਨੂੰ ਪਤਾ ਸੀ, ਮੈਂ ਵੀ ਕਿਸੇ ਨੂੰ ਦੇਖ ਕੇ ਹੀ ਇਹ ਮਤਲਬ ਸ਼ੁਰੂ ਕੀਤਾ ਆ ਤੇ ਆਪਾਂ ਨੂੰ ਇਹ ਇੰਨੀ ਨੌਲੇਜ ਨਹੀਂ ਸੀ। ਆਪਾਂ ਹੌਲੀ ਹੌਲੀ ਨੌਲੇਜ ਗੇਨ ਕਰਦੇ ਹਾਂ ਕਿੱਦਾਂ ਚੱਲਣਾ ਨਾ। ਜੇ ਆਪਣਾ ਇਹ ਸਿਸਟਮ ਸੈੱਟ ਬਹਿ ਗਿਆ ਤਾਂ ਆਪਾਂ ਤੁਹਾਨੂੰ ਵੀ ਦੱਸਾਂਗੇ। ਹੱਲੇ ਕਿਸੇ ਨੇ ਭਰਾ ਮੇਰੇ ਨੇ ਫੀਡ ਨਹੀਂ ਸ਼ੁਰੂ ਕਰਨੀ ਇਹ ਵਾਲੀ, ਇਹ ਸਿਰਫ ਆਪਾਂ ਤੁਹਾਨੂੰ ਦੱਸਦੇ ਪਏ ਕਿ ਮੈਂ ਸ਼ੁਰੂ ਕੀਤੀ ਆ। ਮੈਂ ਤਾਂ ਦੱਸਦਾ ਪਿਆ ਕਿ ਆਪਾਂ ਜ਼ੀਰੋ ਤੋਂ ਸਟਾਰਟ ਕੀਤਾ ਕਿ ਆਪਾਂ ਮੇਰੇ ਨਾਲ ਜਿਹੜਾ ਪੰਗੇ ਹੁੰਦੇ ਤੁਹਾਡੇ ਨਾਲ ਨਾ ਹੋਣ, ਤੁਹਾਡੇ ਨਾਲ ਪੈਸੇ ਲਾਸ ਹੋਣ ਤੇ ਚੁੱਪ ਕਰ, ਤੇ ਜਿਹੜਾ ਨਾ ਪੈਸੇ ਕਿਸੇ ਦਾ ਲਾਸ ਨਾ ਹੋਵੇ। ਮੈਂ ਤਾਂ ਕਹਿੰਦਾ ਕਿ ਤੁਹਾਨੂੰ ਵੀ ਸਹੀ ਜਾਣਕਾਰੀ ਜਾਈ ਜਾਵੇ ਤੇ ਮੈਂ ਤੁਹਾਨੂੰ ਦੱਸੀ ਵੀ ਜਾਵਾਂ ਕਿ ਤੁਹਾਨੂੰ ਪਤਾ ਵੀ ਲੱਗੀ ਜਾਵੇ ਕੀ ਹੋ ਰਿਹਾ, ਕਿੱਦਾਂ ਹੋ ਰਿਹਾ। ਜਿਹੜਾ ਵੀਡੀਓ ਰੈਗੂਲਰ ਸੁਣਦਾ ਰਿਹਾ, ਉਹਨੂੰ ਤਾਂ ਭਰਾ ਪਤਾ ਲੱਗੀ ਜਾਣਾ ਕਿ ਭਾਜੀ ਨਾਲ ਆਹ ਹੋ ਰਿਹਾ ਕਿ ਇੱਦਾਂ ਨਿਕਲਿਆ ਭਾਜੀ, ਆਹ ਸੁਜੈਸ਼ਨ ਆ ਗਈ। ਸੁਜੈਸ਼ਨਾਂ ਬਹੁਤ ਤਕੜੀਆਂ ਤਕੜੀਆਂ ਆ ਜਾਂਦੀਆਂ ਵਿੱਚ ਵੀ ਵੇਲੇ। ਹੁਣ ਜਿੱਦਾਂ ਮੇਰੇ ਪਸ਼ੂ ਖਰਾਬ ਹੋ ਗਏ, ਟੈਨਸ਼ਨ ਪੈ ਜਾਂਦੀ, ਪੈਸੇ ਤਾਂ ਕੋਲ ਆਉਂਦਾ ਨਹੀਂ, ਸਾਰੇ ਜਿੰਨੇ ਕੋਲ ਹੁੰਦੇ ਉਹ ਵੀ ਲੱਗ ਜਾਂਦੇ ਆ। ਜੇ ਕੋਲ ਹੋਵੇ ਵੀ, ਅੱਵਲ ਤਾਂ ਜ਼ੀਰੋ ਵਾਲੇ ਬੰਦੇ ਤਾਂ ਹੁੰਦੇ ਹੀ ਨਹੀਂ। ਜਿਹੜਾ ਜ਼ੀਰੋ ਸਟਾਰਟ ਕਰਦਾ, ਉਹ ਤਾਂ ਜਿਹੜੇ ਆਉਂਦੇ ਉਹ ਨਾਲੋਂ ਨਾਲ ਹੀ ਲੱਗ ਜਾਂਦੇ ਆ। ਕੋਈ ਫੀਡ ਲਿਆਓ, ਕੋਈ ਆਪਣਾ ਮਾੜਾ ਮੋਟਾ ਹੋ ਗਿਆ ਸਬਜ਼ੀ ਪਾਣੀ ਦਾ, ਚੱਲ ਜਾਂਦੇ ਲੱਗਦੇ ਆ। ਤਾਂ ਮੈਂ ਕਹਿੰਦਾ ਆ ਕਿ ਥੋੜ੍ਹਾ ਜਿਹਾ ਹਾਂ ਧੀਰਜ ਨਾਲ ਚੱਲੋ, ਕੋਈ ਮਤਲਬ ਬੜਾ ਸਟੈਪ ਨਾ ਚੱਕੋ, ਜਿੰਨੇ ਹੈਗੇ ਆ ਉਨੇ ਤੋਂ ਹੀ ਚੱਲੋ। ਹਾਂ, ਇੱਕ ਹੋਰ ਚੀਜ਼ ਆ, ਜੇ ਕਿਸੇ ਨੇ ਵੱਛੀ ਜਾਂ ਵੱਛੀ ਪਾਲਣੀ ਆ, ਜਿਹੜੇ ਤੋਂ ਜ਼ੀਰੋ ਤੋਂ ਚੱਲਦਾ, ਉਹਦੇ ਇੱਕ ਮੇਨ ਮੋਟਿਵ ਇਹ ਆ, ਤਿੰਨ ਵੱਛੀਆਂ, ਮਤਲਬ ਤਿੰਨ ਗਾਈਆਂ ਮਗਰ ਇੱਕ ਵੱਛੀ ਪਾਲੋ ਐਨ ਵਧੀਆ ਤਰੀਕੇ ਨਾਲ। ਉਹਦੇ ਨਾਲ ਐਂ ਆ ਕਿ ਜੇ ਆਪਾਂ ਸਾਰੀਆਂ ਪਾਲਣ, ਜੇ ਤਿੰਨ ਸੂਈਆਂ ਤਿੰਨੇ ਵੱਛੀਆਂ ਪਾਲਣ ਲੱਗ ਪਈਏ ਤੇ ਆਪਣੇ ਪੈਸੇ ਬਹੁਤ ਲੱਗਦੇ ਆ। ਉਹ ਇੱਕ ਸਾਲ ਦੇ ਵਿੱਚ ਘੱਟੋ ਘੱਟ ਲੱਖ ਰੁਪਏ ਦੀ ਫੀਡ ਖਾ ਜਾਂਦੀ ਆ, ਜੇ ਫੀਡ ਦੇ ਅਕੋਰਡਿੰਗ ਚੱਲੀਏ, ਠੀਕ ਨਹੀਂ? ਤਾਂ ਕਰਕੇ ਮੈਂ ਕਹਿੰਦਾ ਕਿ ਬੜੇ ਆਪਾਂ ਉਹੀ ਨਾ ਜਿਹੜੇ ਲੱਖ 3 ਲੱਖ ਉੱਤੇ ਲਾਉਣਾ ਸੀ, ਆਪਣਾ ਥੋੜ੍ਹੇ ਬਹੁਤੇ ਆਪਣੇ ਕੋਲ ਬਚਾ ਕੇ ਰੱਖੋ। ਇੱਕ ਤਿੰਨਾਂ ਮਗਰ, ਚਾਰਾਂ ਮਗਰ ਇੱਕ ਵੱਛੀ ਪਾਲੋ, ਉਹ ਵੀ ਟੌਪ ਦੀ, ਜਿਹੜੀ ਤੁਹਾਨੂੰ ਵਧੀਆ ਲੱਗਦੀ ਦੇਖਣ ਨੂੰ। ਤੁਹਾਨੂੰ ਇੰਨੀ ਤਾਂ ਜਾਣਕਾਰੀ ਹੋਣੀ ਚਾਹੀਦੀ ਕਿ ਆਹ ਵਧੀਆ ਹੈ, ਕਿ ਆਹ ਘਟੀਆ, ਹੈ ਨਾ? ਤੇ ਜੇ ਹੋਈਆਂ ਤਿੰਨ। ਬਾਕੀ ਸਾਰੇ ਭਰਾ ਆਪਣੇ ਪਸ਼ੂਆਂ ਦਾ ਖਿਆਲ ਰੱਖਿਆ ਕਰੋ ਭਰਾ, ਜਿਹੜੇ ਦੇ ਸਿਰ ਤੋਂ ਆਪਣਾ ਰੁਜ਼ਗਾਰ ਚੱਲਦਾ, ਇਹਨਾਂ ਦਾ ਧਿਆਨ ਜ਼ਿਆਦਾ ਰੱਖਿਆ ਕਰੋ, ਕਿਉਂਕਿ ਜੇ ਇਹਦਾ ਧਿਆਨ ਰੱਖਾਂਗੇ, ਸਾਡਾ ਧਿਆਨ ਰੱਖੂਗੇ।
ਅਗਲੀ ਵੀਡੀਓ ਫਿਰ ਫੋਗਰਾਂ ਦੀ ਆਊਗੀ ਨਾ?
ਹੈਂ?
ਖਰਚਾ ਪਾਣੀ ਵੀ ਦੱਸਾਂਗੇ ਸਾਰਾ।
ਹਾਂ, ਖਰਚਾ ਪਾਣੀ ਫੋਗਰਾਂ ਦਾ ਦੱਸਾਂਗੇ, ਸਭ ਕੁਝ ਦੱਸਾਂਗੇ। ਮਤਲਬ ਹੁਣ ਤਾਂ ਆਪਾਂ ਲਵਾਏ ਆ ਕਿ ਆਪਾਂ ਨੂੰ ਕੀ ਰਿਜ਼ਲਟ ਮਿਲਦਾ, ਉਹ ਦੱਸਾਂਗੇ, ਦੁੱਧ ਵਧਿਆ ਜਾਂ ਘਟਿਆ, ਕੀ ਫਾਇਦਾ।
ਉਹ ਦੱਸਾਂਗੇ।
ਪਹਿਲਾਂ ਨਵ੍ਹਾਉਂਦਾ ਹੀ ਸੀ ਮੈਂ ਪਾਣੀ ਨਾਲ ਮੋਟਰ ਚਲਾ ਕੇ, ਇਹਦੇ ਨਾਲ ਨਵ੍ਹਾਉਣਾ ਤਿੰਨ ਟਾਈਮ ਤੇ ਬੰਦਾ ਫਸਿਆ ਰਹਿੰਦਾ ਸੀ। ਹੁਣ ਮੈਂ ਫੋਗਰ ਲਵਾਏ, ਮੈਂ ਕਿਹਾ ਇਹ ਨਾ, ਹੁਣ ਮੈਂ ਇੱਕ ਵਾਰ ਨਵ੍ਹਾ ਦੇਣੇ ਆ, ਫੋਗਰ ਚੱਲੀ ਜਾਣੇ ਆ, ਠੀਕ ਆ। ਉਹਨਾਂ ਨਵ੍ਹਾ ਕੇ ਠੰਡਾ ਹੋ ਜਾਂਦਾ ਤੇ ਇੱਕ ਫਰਸ਼ ਸਾਫ਼ ਹੋ ਜਾਂਦਾ, ਜਿਹੜਾ ਮੱਛਰ ਮੁੱਛਰ ਉਹ ਨਹੀਂ ਆਉਂਦਾ।
ਠੀਕ ਹੈ।
ਹਨਾ? ਤਾਂ ਫਿਰ ਤਾਂ ਕਰਕੇ ਫੋਗਰ ਨਾਲ ਫਿਰ ਠੰਡੇ ਹੀ ਰਹਿੰਦੇ ਸਿੱਧੇ ਜਿਹੇ ਪਸ਼ੂ, ਫਿਰ ਆਰਾਮ ਨਾਲ ਇੱਦਾਂ ਜਿੱਦਾਂ ਕੀ ਕਹਿੰਦੇ ਹੁੰਦੇ ਆ, ਏਸੀ ਲੱਗਿਆ, ਬੰਦਾ ਪੈ ਗਿਆ, ਉਹ ਹਿਸਾਬ ਹੋ ਜਾਂਦਾ। ਹੈ ਠੰਡਾ, ਹਨਾ? ਆਪਾਂ ਨੂੰ ਵੀ ਪਤਾ ਲੱਗਦਾ ਕਿ ਹੈ ਠੰਡਾ। ਹੁਣ ਸਭ ਦਾ ਸਹੀ ਹੋ ਜਾਣਾ ਸਿਸਟਮ। ਸਾਰਿਆਂ ਨੂੰ ਲਵਾਉਣੇ ਚਾਹੀਦੇ, ਮੇਰੇ ਹਿਸਾਬ ਨਾਲ ਲਵਾਉਣੇ ਤਾਂ ਚਾਹੀਦੇ ਆ।
ਬਾਕੀ ਦੇਖਦੇ ਆ ਕਿਆ ਬਣਦਾ ਹੱਲੇ। ਜੇ ਰਿਜ਼ਲਟ ਵਧੀਆ ਆਇਆ ਤਾਂ ਆਪਾਂ ਵਧੀਆ ਦੱਸਾਂਗੇ, ਅਗਲੀ ਵੀਡੀਓ ਜ਼ਰੂਰ ਦੱਸੂਗਾ।
ਅਗਲੀ ਵੀਡੀਓ 'ਚ।
ਜੇ ਆਪਣਾ ਅੱਜ 2 ਦਿਨਾਂ ਤੱਕ ਜਾਂ 3 ਦਿਨਾਂ ਤੱਕ ਮੈਂ ਜਿਹੜੀ ਵੀਡੀਓ ਪਾਉਂਗਾ, ਉਹਦੇ ਵਿੱਚ ਜ਼ਰੂਰ ਦੱਸੂਗਾ ਕਿ ਹਾਂ ਮੇਰਾ ਦੁੱਧ ਵਧਿਆ ਜਾਂ ਨਹੀਂ ਵਧਿਆ। ਫੀਡ ਵੀ ਨਵੀਂ ਸ਼ੁਰੂ ਕੀਤੀ ਆ, ਰਿਜ਼ਲਟ ਦੱਸਾਂਗੇ ਕੀ ਆ।
ਰਿਜ਼ਲਟ ਦੱਸਾਂਗੇ ਇਹਦੇ।
ਤੇ ਬਾਕੀ ਆਪਣੇ ਪਸ਼ੂਆਂ ਦਾ ਖਿਆਲ ਰੱਖਿਆ ਕਰੋ, ਦੇਖੋ ਕਿੱਦਾਂ ਪਿਆਰ ਕਰਦੀ ਆ। ਜੇ ਆਪਾਂ ਇਹਨਾਂ ਨੂੰ ਪਿਆਰ ਕਰਾਂਗੇ ਤਾਂ ਹੀ ਇਹ ਆਪਣੇ ਨਾਲ ਸੈੱਟ ਰਹੂਗੀ, ਠੀਕ ਨੀ? ਜਦੋਂ ਇਹਨਾਂ ਤੋਂ ਆਪਾਂ ਦੂਰ ਭੱਜਣਾ, ਹਾਏ ਮੈਨੂੰ ਚੱਟਦੀ ਐ ਕਰਦੀ ਆ, ਫੇਰ ਅਸੀਂ ਇਹਨੂੰ ਪਿਆਰ ਨਹੀਂ ਕਰਦੇ, ਫੇਰ ਅਸੀਂ ਤੇ ਲਾਲਚ ਕਰਦੇ ਆ, ਦੁੱਧ ਦਾ ਲਾਲਚ ਕਰਦੇ ਆ। ਆਪਾਂ ਲਾਲਚ ਕਿਸੇ ਨਾਲ ਨਹੀਂ ਕਰਨਾ, ਦਵੇ ਨਾ ਦਵੇ ਲਾਲਚ ਨਹੀਂ ਕਰਨਾ।
ਹੂੰ।
ਜੇ ਅਸੀਂ ਲਾਲਚ ਕਰਨ ਲੱਗ ਪਏ ਫੇਰ ਤਾਂ ਆਪਣੇ 'ਚ ਰਹਿ ਕੀ ਗਿਆ, ਫੇਰ ਤਾਂ ਆਪਾਂ ਹਉਮੈ 'ਚ ਆ ਗਏ ਕਿ ਮੈਂ ਹੀ ਮੈਂ, ਇਹ ਕੁਛ ਨਹੀਂ ਹੈਗੀਆਂ, ਮੈਂ ਹੀ ਜੋ ਕਰਦਾ ਉਹ ਨਹੀਂ ਕਰਦਾ, ਠੀਕ ਨਹੀਂ? ਤਾਂ ਜੋਧ ਆ ਜਾ, ਇਹ ਵੀ ਭਰਾ ਆਪਣਾ ਇੱਧਰ ਆ ਜਾ, ਸਿੱਖਣ ਆਇਆ, ਥੋੜਾ ਬਹੁਤਾ ਇਹ ਵੀ ਨੌਲੇਜ ਲੈਣਾ, ਇਹਨੂੰ ਵੀ ਤੇ ਸਿਖਾਣੇ ਪਏ ਆ।
ਕਰਦਾ ਭਾਈ।
ਹੈਂ, ਸਹੀ ਆ? ਕਿੱਦਾਂ ਲੱਗੇ ਫੋਗਰ, ਕਿੱਦਾਂ ਲੱਗੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੈਂ? ਹਾਂ, ਮੁੰਡਾ ਇਹ ਵੀ ਸਿੱਖਣ ਆਇਆ, ਨਵਾਂ ਹੀ ਆ, ਸਿੱਖ ਜੂਗਾ ਥੋੜਾ ਬਹੁਤਾ।
ਸਪੋਰਟ ਨਾਲ ਹੀ ਆ।
ਚੱਲ ਕੰਮ ਕੁੰਮ ਹਲੇ ਢਿੱਲਾ ਹੀ ਆ, ਟਾਈਟ ਕਰਦੇ ਇਹਨੂੰ। ਚਲੋ ਠੀਕ ਆ ਭਾਜੀ, ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।